ਲੱਕੀ, ਉਹ ਮਾਂ ਹੈਗੀ ਆ, ਜੋ ਕਰਦੀ ਆ ਕਰਨ ਦੇ। ਮੈਂ ਸਮਝਦੀ ਆ ਕਿ ਤੈਨੂੰ ਦੁੱਖ ਆ, ਪਹਿਲਾਂ ਵੀ ਉਹਨੇ ਜੋ ਕੀਤਾ, ਹੁਣ ਵੀ ਜੋ ਕੀਤਾ, ਮੈਂ ਸਮਝ ਸਕਦੀ ਇਹ ਗੱਲ, ਪਰ ਇਹ ਵੇਲਾ ਲੜਨ ਦਾ ਨਹੀਂ ਹੈਗਾ।
ਆ ਟਾਈਮ ਲੜਨ ਦਾ ਨਹੀਂ, ਬਸ।
ਚੁੱਪ ਕਰ ਜਾ।
ਚਾਚੀ ਜੀ ਜੋ ਕਹਿੰਦੇ ਠੀਕ ਹੈ।
ਚਾਚੀ ਮੈਂ ਨਹੀਂ ਚਾਹੁੰਦਾ ਸੀ ਵੀ ਇਹਦਾ ਰਿਸ਼ਤਾ ਉੱਥੇ ਹੋਵੇ।
ਚੁੱਪ ਕਰ ਜਾ, ਬਹਿ ਜਾ। ਕੀ ਕਰੇਗਾ ਫਿਰ? ਜੇ ਕਲੇਸ਼ ਕਰੇਗਾ, ਇੱਕ ਅੱਧੇ ਦੀ ਜਾਨ ਚਲੀ ਜਾਣੀ ਓ। ਚੁੱਪ ਕਰ ਜਾ। ਨਾ ਮਾਂ ਨੂੰ ਜਾਂਦਿਆਂ ਵੇਖ ਸਕਦਾ, ਨਾ ਭੈਣ ਨੂੰ ਜਾਂਦਿਆਂ ਵੇਖ ਸਕਦਾ। ਮੰਨ ਜਾ ਭਰਾਵਾ, ਮੰਨ ਜਾ।
ਨਾ ਚਾਚੀ ਜੀ, ਹੱਥ ਨਾ ਜੋੜੋ। ਜਿਸ ਤਰ੍ਹਾਂ ਤੇ ਫਿਰ ਤੁਸੀਂ ਕਹੋਗੇ, ਫਿਰ ਮੈਂ ਉਸ ਤਰ੍ਹਾਂ ਹੀ ਕਰਾਂਗਾ।
ਵੇ ਮੈਨੂੰ ਕਹਿਣਾ ਹੀ ਪੈਣਾ ਹੈ। ਤੂੰ ਸੁਣਿਆ ਨਹੀਂ ਉਹ ਭੈਣ ਜੀ ਕੀ ਕਹਿ ਕੇ ਗਏ ਆ? ਤੂੰ ਹੀ ਨਹੀਂ ਚਾਹੁੰਦੀ ਮੇਰੀ ਕੁੜੀ ਉਸ ਘਰ ਜਾਵੇ। ਸੀਮਾ, ਮੇਰੇ ਦਿਲ 'ਚ ਇਹੋ ਜਿਹਾ ਕੋਈ ਵਹਿ ਹੈ ਨਹੀਂ।
ਮੈਨੂੰ ਪਤਾ ਚਾਚੀ ਜੀ।
ਮੇਰੀ ਕੁੜੀ ਵੀ ਜੇ ਉੱਥੇ ਜਾਵੇ ਤੇ ਮੈਨੂੰ ਚੰਗਾ ਲੱਗੇਗਾ। ਸਿਮਰਤ ਮੇਰੀ ਆਪਣੀ ਆ, ਓਨਾ ਮੈਂ ਸ਼ਮੀ ਨੂੰ ਨਹੀਂ ਪਿਆਰ ਕੀਤਾ ਸਿਮਰਤ ਨੂੰ ਤੈਨੂੰ ਕੀਤਾ।
ਜਿੰਨਾ ਤੁਸੀਂ
ਚਾਚੀ, ਤੁਹਾਨੂੰ ਕੀ ਪਤਾ ਮੈਂ ਸਿਮਰਤ ਨੂੰ ਪਿਆਰ ਨਹੀਂ ਕਰਦਾ?
ਲੱਕੀ।
ਤੁਹਾਨੂੰ ਤਾਂ ਪਤਾ ਮੈਂ ਸਿਮਰਤ ਨੂੰ ਬਹੁਤ ਪਿਆਰ ਕਰਦਾ ਵਾਂ।
ਲੱਕੀ, ਕਿਹੜਾ ਭਰਾ ਆ, ਕਿਹੜਾ ਭਰਾ ਆ ਜਿਹੜਾ ਆਪਣੀ ਭੈਣ ਨੂੰ ਪਿਆਰ ਨਹੀਂ ਕਰਦਾ? ਮੈਂ ਸਮਝਦੀ ਆ, ਤੂੰ ਉਹਨੂੰ ਬਹੁਤ ਪਿਆਰ ਕਰਦਾ। ਤੂੰ ਚਾਹੁੰਦਾ ਕਿ ਉਹਦੀ ਜ਼ਿੰਦਗੀ 'ਚ ਖੁਸ਼ੀਆਂ ਰਹਿਣ ਪੁੱਤ। ਪਰ ਵੇਖ, ਜੇ ਤੂੰ ਹੁਣ ਨਾ ਮੰਨਿਆ, ਤੇਰੀ ਮਾਂ ਨੂੰ ਕਿਤੇ ਕੁਝ ਹੋ ਨਾ ਜਾਵੇ। ਲੱਕੀ, ਮੰਨ ਜਾ ਮੇਰਾ ਪੁੱਤ।
ਸਾਰੀ ਉਮਰ ਪਛਤਾਵਾ ਰਹਿਣਾ ਜੀ।
ਮੰਨ ਜਾ। ਛੱਡ ਦੇ ਜਿੱਦ, ਕੋਈ ਗੱਲ ਨਹੀਂ।
ਬਸ ਠੀਕ ਹੈ।
ਉਹਨਾਂ ਕੋਲ ਜਾ ਕੇ ਮੈਂ ਮਾਫੀ ਮੰਗ ਆਵਾਂਗੀ। ਉਹਨਾਂ ਨੂੰ ਮੈਂ ਕਹਿਣਾ, ਜੋ ਕਹੋਗੇ ਤੁਸੀਂ ਮੈਨੂੰ ਕਹਿ ਦਿਓ, ਮਾੜਾ ਚੰਗਾ ਬੋਲ ਮੇਰੀ ਝੋਲੀ 'ਚ ਪਾ ਦਿਓ।
ਨਾ ਚਾਚੀ, ਇਸ ਤਰ੍ਹਾਂ ਨਾ ਕਰੋ, ਤੁਸੀਂ ਮੇਰੇ ਮਾਵਾਂ ਵਰਗੇ ਜੇ, ਇਸ ਤਰ੍ਹਾਂ ਨਾ ਕਰੋ। ਜਿਸ ਤਰ੍ਹਾਂ ਕਹੋਗੇ ਉਸ ਤਰ੍ਹਾਂ ਹੀ ਹੋਊਗਾ।
ਬਸ ਮੰਨ ਜਾ ਮੇਰੇ ਪੁੱਤਰਾ।
ਬਸ ਚਾਚੀ ਜੀ।
ਮੰਨ ਜਾ।
ਤੂੰ ਫਿਕਰ ਨਾ ਕਰ ਸਿਮਰਤ, ਜਿਵੇਂ ਤੂੰ ਚਾਹਨੀ ਨਾ, ਉਵੇਂ ਹੀ ਹੋਏਗਾ।
ਹਾਂਜੀ ਮੰਮੀ।
ਮੇਰੀ ਗੱਲ ਸੁਣ, ਮੈਂ ਖੁਦ ਮੁੰਡੇ ਵਾਲੇ ਉਹਨੂੰ ਜਾਵਾਂਗੀ, ਉਹ ਮੁੰਡੇ, ਕੀ ਉਹ ਮੁੰਡੇ ਦਾ ਨਾਂ ਹੈ? ਸਾਹਿਲ। ਸਾਹਿਲ ਦੀ ਮੰਮੀ ਕੋਲ ਮੈਂ ਖੁਦ ਜਾਵਾਂਗੀ, ਮੈਂ ਜਾ ਕੇ ਉਹਨਾਂ ਦੇ ਤਰਲੇ ਕਰਾਂਗੀ। ਤੇਰੇ ਪਿੱਛੇ ਮੈਂ ਪੁੱਤਰ ਸਾਰਿਆਂ ਦੇ ਅੱਗੇ ਝੁਕਣ ਨੂੰ ਤਿਆਰ ਹਾਂ ਮੈਂ, ਪਰ ਮੈਂ ਤੇਰੀ ਖੁਸ਼ੀ ਹਰ ਹਾਲ 'ਚ, ਤੇਰੀ ਖੁਸ਼ੀ 'ਚ।
ਹਾਂਜੀ ਮੰਮੀ।
ਤੂੰ ਖੁਸ਼?
ਹਾਂਜੀ ਮੰਮੀ, ਮੈਂ ਖੁਸ਼ ਹਾਂ।
ਮੈਂ ਬਹੁਤ ਡਰ ਗਈ ਏ, ਬਹੁਤ ਡਰ ਗਈ ਮੈਂ।
ਹਾਂਜੀ ਮੰਮੀ।
ਹਾਂ ਸ਼ਮੀ, ਕੀ ਚੁੱਪ ਕਰਕੇ ਬੈਠੀ ਹੈ? ਤੂੰ ਘਰ ਦਾ ਕੰਮ ਕੁਮ ਕਰ ਲਾ।
ਨਹੀਂ ਮਨ ਹੈਗਾ ਮੇਰਾ।
ਮਨ ਦਾ ਕੀ ਮਤਲਬ ਹੋਇਆ? ਕੰਮ ਤੇ ਕਰਨਾ ਹੀ ਪੈਣਾ। ਅੱਜ ਕਰ ਭਾਵੇਂ ਕੱਲ ਕਰ, ਕੰਮ ਤੇ ਕਰਨਾ ਪੈਣਾ ਵਾ। ਤੇ ਨਾਲ ਜਿਹੜੀ ਤੂੰ ਗੱਲ ਕਰਦੀ ਨਾ, ਉਹ ਨਹੀਂ ਹੋਣੀ, ਠੀਕ ਹੈ ਨਾ? ਨਾਲੇ ਮੈਨੂੰ ਇੱਕ ਗੱਲ ਦੱਸ, ਆਹ ਤੂੰ ਕੱਲ ਦਾ ਕੀ ਰੌਲਾ ਪਾਇਆ ਭਲਾ? ਕੀ ਸਿਮਰਤ ਸਿਮਰਤ ਲਾਈ ਤੂੰ?
ਕਿਹੜਾ?
ਤੈਨੂੰ ਪਤਾ ਨਹੀਂ ਭਲਾ? ਇੱਕੋ ਗੱਲ ਨੂੰ ਬਾਰ-ਬਾਰ ਨਹੀਂ ਮੈਂ ਕਹਿਣਾ। ਨਾਲੇ ਆਹ ਕੀ ਕਹਿੰਦੀ ਸੀ ਭਲਾ ਤੂੰ? ਸਿਮਰਤ ਰਣਜੀਤ ਨੂੰ ਪਸੰਦ ਕਰਦੀ ਹੈ, ਰਣਜੀਤ ਨੂੰ ਪਸੰਦ ਕਰਦੀ ਹੈ। ਇਹ ਗੱਲ ਤੂੰ ਹੁਣ ਕਹਿਤੀ ਹੈ ਨਾ, ਇਹ ਬਾਹਰ ਦੁਬਾਰਾ ਨਹੀਂ ਦੁਬਾਰਾ ਕਹਿਣੀ ਮੈਨੂੰ। ਹੁਣ ਤੇ ਇਹ ਗੱਲ ਤੇਰੇ ਮੂੰਹੋਂ ਨਹੀਂ ਨਿਕਲੇ, ਸਿੱਧੀ ਜੀ ਗੱਲ ਹੈ।
ਤੁਹਾਨੂੰ ਕੁਝ ਪਤਾ ਵੀ ਹੈਗਾ?
ਕੀ ਪਤਾ?
ਕੁਝ ਪਤਾ ਹੈ ਤੁਹਾਨੂੰ?
ਬਸ ਮੈਨੂੰ ਇੰਨਾ ਪਤਾ ਵਾ, ਮੈਨੂੰ ਹੋਰ ਨਹੀਂ ਗੱਲਾਂ ਪਤਾ ਜਾਂਦੀਆਂ। ਮੈਨੂੰ ਇੰਨਾ ਪਤਾ, ਮੈਂ ਤੈਨੂੰ ਪਸੰਦ ਕੀਤਾ ਵਾ ਤੇ ਤੇਰੇ ਨਾਲ ਵਿਆਹ ਕੀਤਾ ਵਾ। ਵੇਖ ਸ਼ਮੀ, ਗੱਲ ਨੂੰ ਨਾ ਸਮਝਣ ਦੀ ਕੋਸ਼ਿਸ਼ ਕਰ। ਆਪਣੇ ਨਾ ਰਿਲੇਸ਼ਨ ਬੜਾ ਵਧੀਆ ਵਾ, ਠੀਕ ਹੈ ਨਾ? ਤੇ ਇਹ ਸਾਰਾ ਖਰਾਬ ਹੁੰਦਾ ਸਿਮਰਤ ਦਾ ਕਰਕੇ। ਇਹ ਸੋਚ ਲੈ ਤੂੰ।
ਤੁਹਾਨੂੰ ਕੁਝ ਪਤਾ ਵੀ ਹੈਗਾ? ਮੈਂ ਤੁਹਾਨੂੰ ਕਹਿਣਾ ਕੀ ਚਾਹੁੰਦੀ ਹਾਂ?
ਕੀ ਕਹਿਣਾ ਚਾਹੁੰਦੀ ਤੂੰ?
ਪਹਿਲੇ ਮੇਰੀ ਗੱਲ ਸੁਣ ਲਓ ਵੀ ਇਹਨਾਂ ਦੋਵਾਂ 'ਚ ਹੋਇਆ ਕੀ।
ਅੱਛਾ, ਐਡੀ ਵੱਡੀ ਗੱਲ? ਜੇ ਇਹ ਗੱਲ ਆ ਤੇ ਮੈਂ ਹੁਣੇ ਜਾ ਕੇ ਪੁੱਛਦਾ ਸਾਹਿਲ ਨੂੰ।
ਮੇਰੀ ਗੱਲ ਤੇ ਸੁਣੋ 2 ਮਿੰਟ, ਬਹੋ ਇੱਥੇ, ਬਹਿ ਜਾਓ ਯਾਰ, ਗੱਲ ਤੇ ਬਹਿ ਜਾਓ 1 ਮਿੰਟ, ਮੇਰੀ ਗੱਲ ਤੇ ਸੁਣ ਲਓ।
ਮੈਨੂੰ ਪੁੱਛ ਲੈਣ ਦੇ।
ਸਮਝਣ ਦੀ ਕੋਸ਼ਿਸ਼ ਕਰੋ। ਐਦਾਂ ਕਰਕੇ ਗੁੱਸੇ 'ਚ ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਨਾ ਕਰੋ। ਮੈਂ ਬਸ ਉਹਦਾ ਵਿਆਹ ਸਾਹਿਲ ਨਾਲ ਕਰਾਉਣਾ ਚਾਹੁੰਦੀ ਆ। ਉਹਦੇ ਵਿੱਚ ਮੈਨੂੰ ਤੁਹਾਡੀ ਹੈਲਪ ਦੀ ਬੜੀ ਲੋੜ ਆ ਰਣਜੀਤ। ਜੇ ਤੁਸੀਂ ਮੇਰੇ ਵੱਲ ਹੋਗੇ ਨਾ ਤੇ ਸਾਰਾ ਕੁਝ ਹੌਲੀ ਹੌਲੀ ਸਹੀ ਹੋ ਜਾਣਾ ਵਾ। ਨਹੀਂ ਤੇ ਮੰਮੀ ਜੀ ਨੇ ਤੇ ਸਾਹਿਲ ਨੇ ਮੇਰੀ ਕੋਈ ਵਾਹ ਪੇਸ਼ ਨਹੀਂ ਜਾਣ ਦੇਣੀ। ਸਮਝਣ ਡਏ ਓ ਕਿ ਇਹਨਾਂ ਦੋਵਾਂ 'ਚ ਕੀ ਗੱਲ ਹੋਈ ਆ?
ਮੈਂ ਸਮਝ ਗਿਆ ਸ਼ਮੀ, ਤੂੰ ਰੋ ਨਾ। ਤੇਰਾ ਰੋਣਾ ਵੇਖਿਆ ਨਹੀਂ ਹੁੰਦਾ ਮੇਰੇ ਕੋਲੋਂ।
ਪਤਾ ਕੀ ਆ ਰਣਜੀਤ, ਜਦੋਂ ਕਿਸੇ ਕੁੜੀ ਦੀ ਲਾਈਫ ਬਰਬਾਦ ਹੁੰਦੀ ਆ ਨਾ, ਉਹ ਕਾਹੇ ਜੋਗੀ ਨਹੀਂ ਰਹਿੰਦੀ। ਨਾ ਉਹ ਜੀਣ ਜੋਗੀ ਰਹਿੰਦੀ ਆ ਤੇ ਨਾ ਉਹ ਮਰਨ ਜੋਗੀ ਰਹਿੰਦੀ ਆ। ਅਸੀਂ ਇਸ ਪਾਸੇ ਸੋਚੀਏ ਕਿ ਹਾਂ, ਸਾਡੀ ਖੁਦ ਦੀ ਧੀ ਭੈਣ ਨਾਲ ਇਦਾਂ ਹੋਇਆ ਹੋਵੇ ਤੇ ਕਿੱਦਾਂ ਦਾ ਲੱਗੂਗਾ। ਉਹ ਵੀ ਮੇਰੀ ਭੈਣ ਹੈ ਰਣਜੀਤ, ਉਹ ਵੀ ਮੇਰੀ ਭੈਣ ਆ। ਸਮਝਦੇ ਪਏ ਜੇ?
ਬਿਲਕੁਲ, ਤੂੰ ਸਹੀ ਗੱਲ ਕਹਿ ਰਹੀ ਆ।
ਮੈਂ ਤੁਹਾਨੂੰ ਦੱਸਣਾ ਨਹੀਂ ਸੀ ਚਾਹੁੰਦੀ, ਪਰ ਮੈਂ ਮਜਬੂਰ ਹੋ ਗਈ, ਕਿਉਂਕਿ ਇੱਥੇ ਕੋਈ ਵੀ ਉਹਦੇ ਰਿਸ਼ਤੇ ਨੂੰ ਨਹੀਂ ਮੰਨਦਾ ਪਿਆ ਤੇ ਮੈਨੂੰ ਐਂਡ ਤੇ ਦੱਸਣਾ ਹੀ ਪਿਆ ਕਿ ਆਹ ਕੁਝ ਹੈਗਾ ਉਹਨਾਂ ਦੋਵਾਂ ਦੇ ਵਿੱਚ। ਇਸ ਕਰਕੇ ਜੇ ਸਾਹਿਲ ਨੇ ਵਿਆਹ ਨਾ ਕਰਾਇਆ ਤੇ ਮੇਰੀ ਭੈਣ ਕੁਝ ਖਾ ਕੇ ਮਰ ਜੂਗੀ।
ਤੂੰ ਫਿਕਰ ਨਾ ਕਰ ਸ਼ਮੀ,
ਤੁਹਾਨੂੰ ਪਤਾ ਰਣਜੀਤ, ਉੱਥੇ ਘਰ 'ਚ ਕਿਸੇ ਨੂੰ ਵੀ ਇਸ ਗੱਲ ਦਾ ਨਹੀਂ ਪਤਾ। ਜੇ ਉਸ ਘਰ 'ਚ ਇਸ ਗੱਲ ਦਾ ਪਤਾ ਲੱਗ ਗਿਆ ਨਾ, ਉਹਨਾਂ ਨੇ ਤੇ ਮੇਰੇ ਭਰਾਵਾਂ ਨੇ ਤੇ ਉੱਦਾਂ ਵੱਢ ਜਾਣਾ ਇਹਨੂੰ ਆਣ ਕੇ ਸਾਹਿਲ ਨੂੰ। ਸਮਝਣ ਦੀ ਕੋਸ਼ਿਸ਼ ਕਰਨ ਦੇ ਹੋ ਕਿ ਕੀ ਚੱਕਰ ਆ?
ਬਿਲਕੁਲ, ਮੈਂ ਸਮਝ ਰਿਹਾ।
ਮੈਂ ਤੇ ਇਸ ਚੀਜ਼ ਨੂੰ ਛੁਪਾ ਕੇ ਰੱਖਣਾ ਚਾਹੁੰਦੀ ਆ ਕਿ ਕਿਸੇ ਤਰ੍ਹਾਂ ਆਪਾਂ ਇਹਨਾਂ ਦੋਵਾਂ ਦਾ ਵਿਆਹ ਕਰ ਦਈਏ ਤੇ ਆਹ ਗੱਲ ਵਿੱਚ ਦੱਬੀ ਜਾਵੇ। ਨਾ ਮੰਮੀ ਜੀ ਨੂੰ ਇਹ ਗੱਲ ਦੱਸਿਓ ਪਲੀਜ਼, ਮੇਰਾ ਸਾਥ ਦਿਓ ਤੇ ਤੁਸੀਂ ਵੀ ਇਹੋ ਅੜਿੱਕਾ ਪਾਓ ਕਿ ਇਹਨਾਂ ਦੋਵਾਂ ਦਾ ਆਪਾਂ ਵਿਆਹ ਕਰ ਦਈਏ। ਮੰਮੀ ਨੂੰ ਵੀ ਇਹੋ ਸਮਝਾਓ ਕਿ ਕਿਸੇ ਨਾ ਕਿਸੇ ਨਾਲ ਤੇ ਕਰਨਾ ਹੀ ਆ, ਤੇ ਜੇ ਉਹ ਇੱਕ ਦੂਜੇ ਨੂੰ ਚਾਹੁੰਦੇ ਆ ਤੇ ਕੀ ਹੋ ਗਿਆ? ਤੁਸੀਂ ਇਹੋ ਕਹੋ ਸਾਹਿਲ ਵੀ ਉਹਨੂੰ ਚਾਹੁੰਦਾ ਵਾ।
ਅੜਿੱਕਾ ਪਾਉਣ ਦੀ ਗੱਲ ਨਹੀਂ ਆ, ਇਹਦੇ ਬਾਰੇ ਸੋਚ ਰਿਹਾ ਮੈਂ ਕੁਛ। ਜਿਹੜੀ ਗੱਲ ਮੇਰੇ ਦਿਮਾਗ 'ਚ ਆਈ ਹੈ ਨਾ, ਤੂੰ ਸੋਚ ਵੀ ਨਹੀਂ ਸਕਦੀ।
ਕੀ ਰਣਜੀਤ, ਮੈਨੂੰ ਤੇ ਦੱਸੋ ਕੀ ਚੱਕਰ ਆ?
ਇਹ ਜਿਹੜਾ ਕੰਮ ਹੋ ਸਕਦਾ ਨਾ, ਇੱਕ ਬੰਦਾ ਹੀ ਕਰ ਸਕਦਾ।
ਕੌਣ?
ਆਪਣਾ ਭਾਈਆ।
ਭਾਈਆ? ਭਾਈਆ ਤੇ ਆਪਣੇ ਰਿਸ਼ਤੇ ਕਰਾਉਣ ਨੂੰ ਫਿਰਦਾ ਵਾ ਕਿ ਮੈਂ ਕੋਈ ਰਿਸ਼ਤਾ ਲਿਆਵਾਂ। ਪਹਿਲੇ ਤੁਹਾਡੇ ਮਗਰ ਚੜ੍ਹਿਆ ਸੀ ਕਿ ਤੂੰ ਰਿਸ਼ਤਾ ਕਰਾ ਕੋਈ, ਮੈਂ ਮੋਟੀ ਸਾਮੀ ਲਿਆਉਣਾ ਵਾ ਤੇ ਵਧੀਆ ਕੁੜੀ ਲਿਆਉਣਾ ਵਾ। ਉਹ ਤੇ ਮੈਨੂੰ ਮਿਹਣੇ ਦੇ ਦੇ ਮਾਰਦੇ ਆ ਇੱਥੇ ਆਣ ਕੇ। ਤੇ ਤੁਸੀਂ ਕੀ ਸੋਚਦੇ ਹੋ ਕਿ ਉਹ ਸਾਹਿਲ ਦਾ ਰਿਸ਼ਤਾ ਸਿਮਰਤ ਨਾਲ ਹੋਣ ਦਊਗਾ? ਇੰਪੋਸੀਬਲ, ਕਦੀ ਨਹੀਂ ਹੋਣ ਦਊਗਾ ਉਹ।
ਉਹ ਕਮਲੀਏ, ਤੂੰ ਨਹੀਂ ਜਾਣਦੀ ਭਾਈਏ ਦੀ ਫਿਤਰਤ ਨੂੰ, ਮੈਂ ਜਾਣਦਾ ਚੰਗੀ ਤਰ੍ਹਾਂ। ਉਧਰ ਭਾਈਆ ਤੇ ਉਧਰ ਮੇਰੀ ਮਾਤਾ। ਮਾਤਾ ਨੇ ਕਿਹਦੀ ਗੱਲ ਸੁਣਨੀ ਆ? ਇਹ ਸਾਰੀ ਗੱਲ ਮੈਨੂੰ ਪਤਾ।
ਮਾਤਾ ਤੇ ਸੁਣੂਗੀ, ਪਰ ਭਾਜੀ ਇਹ ਕੰਮ ਨਹੀਂ ਕਰਨਗੇ। ਉਹਨਾਂ ਨੇ ਕਦੀ ਐਕਸੈਪਟ ਨਹੀਂ ਕਰਨਾ ਇਹਨਾਂ ਦੋਨਾਂ ਦਾ ਰਿਸ਼ਤਾ। ਤੁਸੀਂ ਤੇ ਜਾਣਦੇ ਹੋ, ਹੁਣ ਵੀ ਉਹਨਾਂ ਨੇ ਕਿੰਨਾ ਕਲੇਸ਼ ਪਾਇਆ ਸੀ ਉਸ ਦਿਨ ਕਿ ਸਾਹਿਲ ਨੂੰ ਰਿਸ਼ਤਾ ਮੈਂ ਕਰਾਉਣਾ ਵਾ, ਸਿਮਰਤ ਨਾਲ ਰਿਸ਼ਤਾ ਨਹੀਂ ਉਹਦਾ ਹੋਣਾ ਚਾਹੀਦਾ। ਸਮਝਣ ਡੇ ਜੇ?
ਮੈਂ ਸਮਝ ਗਿਆ ਸਾਰੀ ਗੱਲ, ਪਰ ਤੈਨੂੰ ਜਿਹੜੀ ਗੱਲ ਮੈਂ ਕਹਿ ਦਿੱਤੀ ਹੈ ਨਾ, ਤੂੰ ਫਿਕਰ ਨਾ ਕਰ।
ਮਤਲਬ ਤੁਸੀਂ ਭਾਜੀ ਨੂੰ ਆਹ ਸਾਰੀਆਂ ਗੱਲਾਂ ਦੱਸੋਗੇ?
ਇਹ ਸਾਰੀਆਂ ਗੱਲਾਂ ਤੇ ਨਹੀਂ ਦੱਸੂਗਾ, ਜਿਹੜੇ ਹਿਸਾਬ ਨਾਲ ਕੰਮ ਕਰਵਾਉਂਗਾ ਨਾ, ਇਹ ਸਾਰਾ ਮੈਨੂੰ ਪਤਾ ਲੱਗ ਗਿਆ। ਭਾਈ ਨੂੰ ਕਹਿਣ ਦਾ ਤਰੀਕਾ ਮੈਨੂੰ ਪਤਾ ਵਾ।
ਕਿਹੜਾ ਤਰੀਕਾ? ਮੈਨੂੰ ਤੇ ਦੱਸੋ।
ਤੈਨੂੰ ਦੱਸਣਾ ਕੀ ਆ, ਤੂੰ ਹੀ ਕਹੇਂਗੀ ਭਾਈਏ ਨੂੰ।
ਮੈਂ?
ਹਾਂ, ਇਹ ਸਾਰਾ ਕੁਝ ਤੈਨੂੰ ਮੈਂ ਦੱਸੂਗਾ ਕਿੱਦਾਂ ਕਰਨਾ ਵਾ। ਪਰ ਇੱਕ ਗੱਲ ਸੀ ਸ਼ਮੀ, ਜਿਹੜੀ ਸਿਮਰਤ ਬਾਰ-ਬਾਰ ਮੇਰੇ ਕੋਲ ਆਉਂਦੀ ਸੀ ਨਾ, ਉਹ ਮੈਨੂੰ ਨਾ ਗਲਤਫਹਿਮੀ ਹੋ ਗਈ ਸੀ ਕੁਝ। ਹੁਣ ਮੈਂ ਗਲਤ ਨਜ਼ਰੀਏ ਨਾਲ ਲੈ ਬੈਠਾ ਹਾਂ।
ਤੁਹਾਡੇ ਕੋਲ ਆਉਂਦੀ ਸੀ? ਕੀ ਮਤਲਬ ਤੁਹਾਡੇ ਕਹਿਣ ਦਾ?
ਉਹ ਮੈਨੂੰ ਸ਼ਾਇਦ ਨਾ ਸਾਹਿਲ ਦੇ ਬਾਰੇ ਕੁਝ ਦੱਸਣਾ ਚਾਹੁੰਦੀ ਸੀ, ਪਰ ਮੈਨੂੰ ਥੋੜੀ ਗਲਤਫਹਿਮੀ ਲੱਗ ਗਈ। ਚੱਲ ਛੱਡ ਇਸ ਗੱਲ ਨੂੰ।
ਬਾਕੀ ਸਾਰਾ ਕੰਮ ਹੋ ਜਾਊਗਾ ਨਾ, ਟੈਨਸ਼ਨ ਨਾ ਲੈ ਤੂੰ, ਫਿਕਰ ਨਾ ਕਰ।
ਮੰਮੀ, ਤੁਸੀਂ ਮੈਨੂੰ ਫੋਨ ਤੇ ਦੱਸਣ ਤੇ ਡਏ ਸੀ, ਪਰ ਮੈਨੂੰ ਕੁਛ ਸਮਝ ਨਹੀਂ ਆਈ ਕੀ ਗੱਲ ਆ। ਤੇ ਬਾਕੀ ਜੋ ਵੀ ਗੱਲ ਆ, ਤੁਸੀਂ ਮੇਰੇ ਨਾਲ ਕਰਿਆ ਕਰੋ ਹਾਂ, ਉਹਨਾਂ ਨੂੰ ਕਾਹਲੀ ਹਰ ਗੱਲ ਦੱਸ ਦਿੰਦੇ ਹੁੰਦੇ ਹੋ? ਉਹ ਸਾਰੀ ਰਾਤ ਮੇਰੇ ਮਗਰ ਪਏ ਰਹੇ।
ਨਹੀਂ, ਉਹ ਇਸ ਘਰ ਦਾ ਜਵਾਈ ਨਹੀਂਗਾ, ਪੁੱਤ ਆ। ਉਹਨੂੰ ਮੇਰਾ ਫਰਜ਼ ਬਣਦਾ ਦੱਸਣਾ। ਨਹੀਂ ਦੱਸੂਗੀ ਤਾਂ ਗੁੱਸਾ ਨਹੀਂ ਕਰੂਗਾ ਕਿ ਆਪਣੀ ਧੀ ਨੂੰ ਦੱਸਦਾ ਤੇ ਮੈਨੂੰ ਦੱਸਿਆ ਨਹੀਂ?
ਮੰਮੀ, ਜ਼ਰੂਰੀ ਨਹੀਂ ਹੁੰਦਾ ਕਿ ਜਵਾਈ ਨੂੰ ਹਰ ਗੱਲ ਦੱਸਣੀ ਦੱਸਣੀ ਹੁੰਦੀ ਆ, ਕੋਈ ਲੁਕਾ ਵੀ ਹੁੰਦਾ ਵਾ ਕਿਸੇ ਗੱਲ ਦਾ।
ਤੇਰੇ ਵਾਸਤੇ ਨਹੀਂ ਜ਼ਰੂਰੀ, ਮੇਰੇ ਵਾਸਤੇ ਜ਼ਰੂਰੀ ਸੀ, ਮੈਂ ਦੱਸਤਾ।
ਹੋਇਆ ਕੀ ਆ, ਪਹਿਲੇ ਮੈਨੂੰ ਇਹ ਦੱਸੋ ਡਿਟੇਲ ਚ, ਮੈਨੂੰ ਨਹੀਂ ਸਮਝ ਆਉਣ ਡਈ ਤੁਹਾਡੀ ਕੀ ਕਹਾਣੀ ਚੱਲਣ ਡਈ।
ਇਹਨੂੰ ਪੁੱਛ ਲੈ, ਸਾਹਿਲ ਨੂੰ ਪੁੱਛ ਲੈ।
ਇਹਨੇ ਤੈਨੂੰ ਕੀ ਦੱਸਣਾ, ਮੈਂ ਦੱਸਦਾ ਵਾਂ ਕੀ ਗੱਲ ਆ।
ਆ ਜਾ ਪ੍ਰਾਹੁਣੇ, ਤੇ ਮੈਂ ਹੀ ਉਡੀਕਣ ਡਈ ਸਾਂ ਵੀ ਕਦੋਂ ਰਾਜੂ ਆਵੇ ਤੇ ਮੈਂ ਗੱਲ ਕਰਾਂ। ਹੋਰ ਦੱਸ, ਠੀਕ ਹੈ ਤੂੰ?
ਹਾਂ, ਠੀਕ ਆ ਮੰਮੀ ਜੀ।
ਚੱਲ ਵਧੀਆ ਕੀਤਾ ਆ ਗਿਆ ਤੇ।
ਗੱਲ ਪਤਾ ਕੀ ਆ? ਜਿਹੜੀ ਤੇਰੀ ਲਾਡਲੀ ਭਰਜਾਈ ਆ ਨਾ, ਉਹਦੀ ਜਿਹੜੀ ਛਿੰਦੀ ਜਿਹੀ ਭੈਣ ਆ, ਉਹ ਵਿਆਹ ਕਰਾਉਣਾ ਚਾਹੁੰਦੀ ਇਹਦੇ ਨਾਲ।
ਸੁਣ ਲਿਆ ਈ?
ਉਹ ਵਿਆਹ ਕਰਾਉਣਾ ਚਾਹੁੰਦੀ? ਸਾਹਿਲ, ਆਹ ਕੀ ਹੋਣ ਡਿਆ ਆ?
ਉਹ ਦੀਦੀ, ਮੇਰਾ ਉਹਦੇ ਨਾਲ ਕੁਝ ਵੀ ਨਹੀਂ ਆ, ਪਤਾ ਨਹੀਂ ਕੀ ਉਹ ਬੋਲੀ ਜਾਂਦੀ ਆ। ਉਹਨੇ ਨਜਾਇਜ਼ ਹੀ ਮੇਰੇ ਗਲ ਸਿਆਪਾ ਪਾਈ ਜਾਂਦੀ ਆ।
ਸਾਹਿਲ, ਨਜਾਇਜ਼ ਕੌਣ ਕਿਹਾ ਕੁੜੀ ਇਦਾਂ ਕਹੂਗੀ? ਤੂੰ ਮੈਨੂੰ ਸੱਚ ਸੱਚ ਦੱਸ ਗੱਲ ਕੀ ਆ, ਮੈਂ ਆਪੇ ਵੇਖ ਲੂੰਗੀ ਫਿਰ।
ਦੀਦੀ, ਮੈਂ ਮੰਮੀ ਨੂੰ ਵੀ ਕਿਹਾ ਸੀ ਤੇ ਭਾਈ ਨੂੰ ਵੀ ਕਿਹਾ ਸੀ, ਤੇ ਮੈਂ ਤੁਹਾਨੂੰ ਫੇਰ ਕਹਿਣਾ ਵਾਂ, ਮੈਨੂੰ ਤੁਹਾਡੀ ਸਹੁੰ ਲੱਗੇ, ਇਦਾਂ ਦਾ ਸਾਡੇ ਦੋਨਾਂ ਵਿੱਚ ਕੁਝ ਵੀ ਨਹੀਂ ਆ। ਉਹ ਸਿਰਫ ਮੇਰੀ ਇੱਕ ਦੋਸਤ ਆ, ਇਹ ਤੋਂ ਵੱਧ ਕੁਝ ਵੀ ਨਹੀਂ।
ਦੋਸਤ ਆ ਤੇ ਦੋਸਤ ਹੀ ਰੱਖੀਂ, ਇਹ ਕੰਮ ਮੈਂ ਹੋਣ ਨਹੀਂ ਦੇਣਾ ਜਿਹੜਾ ਤੂੰ ਕਰਨ ਲੱਗਾ ਵਾ। ਵਿਆਹ ਤੇ ਤੇਰਾ ਉੱਥੇ ਹੀ ਹੋਊਗਾ ਜਿੱਥੇ ਮੈਂ ਰਿਸ਼ਤਾ ਵੇਖਿਆ ਵਾ।
ਉਹ ਦੋ ਦਿਨ ਰਹਿ ਕੇ ਗਈ ਆ, ਪੰਗਾ ਹੀ ਪਾ ਗਈ ਆ, ਸਿਆਪਾ ਹੀ ਪਾ ਗਈ ਸਾਡੇ ਘਰ।
ਮਾਤਾ, ਤੈਨੂੰ ਮੈਂ ਕਿਹਾ ਸੀ ਨਾ, ਉਹ ਕੁੜੀ ਨੇ ਚੰਦ ਚੜ੍ਹਾਉਣਾ ਈ ਕੋਈ, ਤੇ ਚੜ੍ਹਾ ਗਈ ਹੈ ਨਾ ਚੰਦ। ਆ ਤੇਰਾ ਲਾਲ ਨਾਲ ਹੀ ਲੈ ਚੱਲੀ।
ਮੈਂ ਨਹੀਂ ਜਾਣ ਦਿੰਦੀ ਇਹਨੂੰ ਉਹਦੇ ਨਾਲ, ਤਾਂ ਹੀ ਤੇ ਰੌਲਾ ਪੈ ਗਿਆ। ਇਹਨੂੰ ਮੈਂ ਜਾਣ ਦਿੰਨੀ ਆ?
ਤੁਸੀਂ ਨਹੀਂ ਜਾਣ ਦਿੰਦੇ ਤਾਂ ਮੇਰੇ ਤੋਂ ਵੀ ਇਹ ਭੱਜ ਨਹੀਂ ਸਕਦਾ, ਤੇ ਮੈਂ ਵੀ ਨਹੀਂ ਇਹਨੂੰ ਭੱਜਣ ਦੇਣਾ। ਵਿਆਹ ਤੇ ਉੱਥੇ ਹੀ ਹੋਊਗਾ ਜਿੱਥੇ ਮੈਂ ਰਿਸ਼ਤਾ ਪੱਕਾ ਕੀਤਾ ਵਾ।
ਹੁਣ ਤੇ ਰਾਜੂ ਤੂੰ ਹੀ ਇਹਨਾਂ ਨੂੰ ਪੁੱਛਣਾ ਈ, ਮੇਰੀ ਤੇ ਕੋਈ ਸੁਣਦਾ ਨਹੀਂ ਹੁਣ।
ਪੁੱਛਣਾ ਨਹੀਂ ਆ, ਮੈਂ ਦੱਸਣਾ ਵਾ ਇਹਨਾਂ ਨੂੰ ਵੀ ਕਾਕਾ, ਜਿੱਦਾਂ ਮੈਂ ਕਹਿੰਦਾ ਉਦਾਂ ਹੀ ਕਰੀ ਜਾਓ।
ਭਾਈ, ਤੁਹਾਡੀ ਗੱਲ ਠੀਕ ਆ, ਪਰ ਨਾ ਹੀ ਮੈਂ ਵਿਆਹ ਜਿੱਥੇ ਤੁਸੀਂ ਕਹਿੰਦੇ ਉੱਥੇ ਕਰਾਉਣਾ ਚਾਹੁੰਦਾ ਵਾਂ, ਤੇ ਨਾ ਹੀ ਮੈਂ ਵਿਆਹ ਭਾਬੀ ਦੀ ਭੈਣ ਨਾਲ ਕਰਾਉਣਾ ਚਾਹੁੰਦਾ ਵਾਂ। ਮੇਰਾ ਹੱਲੇ ਵਿਆਹ ਨੂੰ ਲੈ ਕੇ ਨਾ ਕੁਝ ਵੀ ਵਿਚਾਰ ਨਹੀਂਗਾ।
ਵਿਆਹ ਤਾਂ ਤੈਨੂੰ ਬੱਲਿਆ ਹੁਣ ਕਰਾਉਣਾ ਹੀ ਪੈਣਾ ਈ। ਜਿੱਦਾਂ ਮਰਜ਼ੀ ਕਰਾ, ਜਿੱਥੇ ਮੈਂ ਕਿਹਾ ਨਾ ਉੱਥੇ ਕਰਨਾ ਪੈਣਾ ਈ।
ਹੱਦ ਕਰਦੇ ਹੋ ਤੁਸੀਂ ਸਾਰੇ ਜਣੇ, ਉਹਦੇ ਨਿਆਣੇ ਦੇ ਮਗਰ ਐਵੇਂ ਹੀ ਪੈ ਗਏ ਹੋ।
ਤੂੰ ਸਗੋਂ ਇਹਨੂੰ ਸਮਝਾ, ਤੂੰ ਉਲਟਾ ਪੁੱਠੀਆਂ ਮੱਤਾਂ ਦੇਣ ਡਈ ਇਹਨੂੰ।
ਸਮਝਾਵਾਂ ਕੀ? ਉਹ ਕੁੜੀ ਕਹੀ ਜਾਂਦੀ ਆ ਉਹ ਵੀ ਮੈਂ ਵਿਆਹ ਇਹਨਾਂ ਕਰਾਉਣਾ ਵਾ, ਤੁਸੀਂ ਆਪਣੀ ਕਹੀ ਜਾਂਦੇ ਜੇ, ਉਹਨੂੰ ਵਿਚਾਰੇ ਨੂੰ ਵਿਚਕਾਲੇ ਫਸਾਤਾ ਤੁਸੀਂ।
ਫਸਾਇਆ ਅਸੀਂ ਨਹੀਂ ਆ, ਇਹਨੇ ਫਸਾਇਆ ਸਾਨੂੰ।
ਉਹਨੇ ਕੀ ਫਸਾਇਆ? ਉਹ ਜਦੋਂ ਕਹਿੰਦਾ ਮੇਰੀ ਸਟੱਡੀ ਨਹੀਂ ਹਜੇ ਕੰਪਲੀਟ ਹੋਈ, ਮੈਂ ਪੜ੍ਹਨਾ ਪੜ੍ਹਨਾ, ਤੇ ਫਿਰ ਤੁਸੀਂ ਕਿਉਂ ਡਏ ਜੇ ਸਾਰੇ ਜਣੇ ਉਹਦੇ ਮਗਰ ਪਏ ਹੋ?
ਮੈਨੂੰ ਇਸ ਗੱਲ ਦਾ ਨਹੀਂ ਪਤਾ, ਪੜ੍ਹਾਈ ਨਾਲ ਨਾਲ ਵੀ ਹੋ ਜਾਊਗੀ।
ਬਾਅਦ ਚੋਂ ਨਹੀਂ ਪੜ੍ਹਾਈਆਂ ਹੁੰਦੀਆਂ ਹੁੰਦੀਆਂ, ਪਹਿਲਾਂ ਹੀ ਹੋ ਜਾਣ ਹੋ ਜਾਣ, ਵਿਆਹ ਤੋਂ ਬਾਅਦ ਕੀ ਪੜ੍ਹਾਈਆਂ ਹੋਣੀਆਂ?
ਜੇ ਬੰਦੇ ਨੇ ਕਰਨਾ ਹੋਵੇ ਨਾ, ਸਭ ਕੁਝ ਹੋ ਜਾਂਦਾ ਵਾ।
ਮੇਰੀ ਇੱਕ ਗੱਲ ਸੁਣੋ, ਜਿਹੜਾ ਤੁਸੀਂ ਰਿਸ਼ਤਾ ਕਰਾਉਂਦੇ ਪਏ ਹੋ, ਉਹ ਉਹਨੂੰ ਵੀ ਨਹੀਂ ਪਸੰਦ ਕਰਦਾ, ਤੇ ਜਿਹੜੀ ਉਹ ਕੁੜੀ ਆ ਸਿਮਰਤ, ਉਹਦੇ ਨਾਲ ਵੀ ਉਹ ਕੋਈ ਪਿਆਰ ਪਿਊਰ ਨਹੀਂ ਕਰਦਾ।
ਪਿਆਰ ਪੂਰ ਦਾ ਤਾਂ ਮੈਨੂੰ ਪਤਾ ਨਹੀਂ ਆ। ਮੈਂ ਤੁਹਾਨੂੰ ਕਹਿ ਤਾ ਨਾ, ਜਿੱਥੇ ਮੈਂ ਕਿਹਾ ਵਾ ਉੱਥੇ ਰਿਸ਼ਤਾ ਹੋਣਾ ਇਹਦਾ। ਪਿਆਰ ਆਪੇ ਬਾਅਦ ਚ ਹੁੰਦਾ ਰਹੂਗਾ।
ਸ਼ੰਮੀ।
ਹਾਂਜੀ।
ਕੀ ਹੋਇਆ ਤੈਨੂੰ?
ਬਸ ਬੀਪੀ ਜਿਹਾ ਡਾਊਨ ਹੋਇਆ।
ਬੀਪੀ ਡਾਊਨ ਆ? ਮੇਰੀ ਗੱਲ ਸੁਣ, ਭਾਜੀ ਆਏ ਆ ਤੇ ਮਾੜੀ ਗੱਲ ਕਰੀਏ ਉਹਦੇ ਨਾਲ, ਆ ਉੱਠ।
ਮੈਂ ਨਹੀਂ ਜਾਣਾ ਉੱਥੇ।
ਕਿਉਂ?
ਨਹੀਂ, ਮੇਰੀ ਨਹੀਂ ਹਿੰਮਤ ਹੈਗੀ। ਤੁਸੀਂ ਇਹਨਾਂ ਨੂੰ ਨਾ ਇੱਥੇ ਬੁਲਾ ਲਿਆਓ, ਇੱਥੇ ਕਰ ਲੈਂਦੇ ਗੱਲ ਭਾਜੀ ਨਾਲ।
ਚੱਲ ਮੈਂ ਇੱਥੇ ਬੁਲਾਉਣਾ ਉਹਨੂੰ, ਠੀਕ ਆ? ਤੇ ਇੱਥੇ ਗੱਲ ਕਰ ਲੈਂਦੇ ਆਪਾਂ।
ਤੁਸੀਂ ਵੀ ਨਾਲ ਗੱਲ ਕਰਿਓ ਫਿਰ।
ਨਹੀਂ, ਮੈਂ ਇੱਥੇ ਬੁਲਾਉਣਾ ਪਹਿਲਾਂ, ਠੀਕ ਆ? ਕਰਦੇ ਫਿਰ ਗੱਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਰਾਣੇ।
ਕੀ ਹਾਲ ਜੇ?
ਠੀਕ ਆ, ਵਧੀਆ, ਤੂੰ ਸੁਣਾ?
ਬਸ ਵਧੀਆ ਭਾਜੀ। ਭਾਜੀ, ਤੁਹਾਡੇ ਨਾਲ ਇੱਕ ਕੰਮ ਸੀਗਾ।
ਭਾਈ ਨਾਲ ਕੀ ਕੰਮ ਪੈ ਗਿਆ? ਪਹਿਲਾਂ ਤਾਂ ਬੜਾ ਤੁਰਿਆ ਫਿਰਦਾ।
ਉਹ ਭਾਜੀ, ਆਇਓ ਮਾੜਾ ਜਿਹਾ, ਕੰਮ ਸੀ ਇੱਕ।
ਚੱਲ ਆ।
ਆਇਓ ਮਾੜਾ ਜਿਹਾ।
ਦੱਸ ਕੀ ਕੰਮ ਪੈ ਗਿਆ?
ਦੱਸਦਾ, ਦੱਸਦਾ, ਆਜੋ।
ਸਾਹਿਲ, ਹੁਣ ਇਹ ਰਾਣਾ ਕੱਲ੍ਹ ਹੀ ਲੈ ਗਿਆ ਵਾ ਇਹਨਾਂ ਨੂੰ ਬੁਲਾ ਕੇ, ਮੈਨੂੰ ਤਾਂ ਡਰ ਹੀ ਲੱਗਣ ਡਿਆ ਵਾ।
ਉਹਨੇ ਉਹੀ ਗੱਲ ਕਰਨੀ ਹੋਣੀ ਆ।
ਕਿਹੜੀ ਗੱਲ?
ਕੁੜੀ ਵਾਲੀ ਜਿਹੜੀ ਵੀ ਵਿਆਹ ਉੱਥੇ ਕਰ ਲਈਏ, ਇੱਧਰ ਨਹੀਂ ਕਰਨਾ, ਉਹ ਗੱਲ ਕਰਨੀ, ਹੋਰ ਉਹਨੇ ਕੀ ਕਹਿਣਾ? ਉਹੀ ਸਲਾਹ ਕਰੂਗਾ ਉਹਦੇ ਨਾਲ ਵੀ ਜਿਹੜਾ ਨਹੀਂ ਚੰਦ ਚੜ੍ਹਨਾ ਚੜ੍ਹਾ ਗਈ ਨਾ ਆ ਕੇ 2 ਦਿਨ ਚ, ਤੇ ਹੁਣ ਹੀ ਸੁਧਰ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਹੋਰ ਕੁੜੀਏ, ਬੜੀ ਢਿੱਲੀ ਢਿੱਲੀ ਲੱਗਣ ਡਈ।
ਉਹ ਬਸ ਭਾਜੀ, ਬੀਪੀ ਜਿਹਾ ਡਾਊਨ ਹੋਇਆ ਸੀ। ਬਹਿ ਜਾਓ ਤੁਸੀਂ ਵੀ।
ਲਈ ਦਵਾਈ ਦਵਾਈ ਲਈ ਆ?
ਹਾਂਜੀ ਹਾਂਜੀ, ਦਵਾਈ ਤੇ ਲਈ ਆ। ਆ ਬਸ ਇਦਾਂ ਹੀ ਟੈਨਸ਼ਨਾਂ ਨਾਲ ਹੀ ਹੋ ਜਾਂਦਾ ਵਾ। ਹੋਰ ਸੁਣਾਓ, ਤੁਸੀਂ ਠੀਕ ਠਾਕ ਸਭ?
ਹਾਂ, ਠੀਕ ਠਾਕ ਆ। ਤੇ ਆਹ ਤੇਰੀ ਭੈਣ ਨੇ ਕੀ ਚੰਦ ਚੜ੍ਹਾਤਾ ਵਾ?
ਕਾਹਦਾ ਭਾਜੀ?
ਕੀ ਸੁਣਨ ਡਿਆ ਮੈਂ? ਉਹ ਕਹਿੰਦੀ ਆ ਵੀ ਸਾਹਿਲ ਨਾਲ ਵਿਆਹ ਕਰਾਉਣਾ ਵਾ।
ਅਸੀਂ ਵੀ ਤੁਹਾਨੂੰ ਇਸੇ ਕਰਕੇ ਸੱਦਿਆ ਆ ਕਿ ਭਾਜੀ, ਸਿਮਰਤ ਦਾ ਤੇ ਸਾਹਿਲ ਦਾ ਰਿਸ਼ਤਾ ਹੋਣਾ ਬਹੁਤ ਜ਼ਰੂਰੀ ਆ।
ਅੱਛਾ।
ਮੈਂ ਤੁਹਾਡੇ ਅਗਾੜੀ ਹੱਥ ਜੋੜਦੀ ਆ, ਬਸ ਇੱਕ ਮਜਬੂਰੀ ਸਮਝ ਲਓ ਜਿਹੜੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਤੇ ਨਹੀਂ, ਤੁਹਾਡੇ ਵਾਸਤੇ ਜ਼ਰੂਰੀ ਆ, ਤੇ ਜਿਹੜੀ ਮੈਂ ਹਾਂ ਕੀਤੀ ਆ, ਮੇਰੀ ਕੋਈ ਇੱਜ਼ਤ ਦਾ ਨਹੀਂ ਹੈਗਾ ਉਹਨਾਂ ਨੂੰ?
ਮੈਂ ਮੰਨਦੀ ਆ ਭਾਜੀ, ਤੁਸੀਂ ਰਿਸ਼ਤਾ ਕਰਾਉਣਾ ਚਾਹੁੰਦੇ ਜੇ ਸਾਹਿਲ ਦਾ, ਇਹਨਾਂ ਦਾ ਵੀ ਕਰਾਉਣਾ ਚਾਹੁੰਦੇ ਸੀ, ਚਲੋ ਇਹਨਾਂ ਨੇ ਕਰਾ ਲਿਆ। ਹੁਣ ਤੁਸੀਂ ਸਾਹਿਲ ਵੱਲ ਆ ਗਏ ਜੇ ਵੀ ਚੱਲ ਉਹ ਹੀ ਮੇਰੇ ਕਹਿਣ ਤੇ ਚੱਲੇ, ਤੁਸੀਂ ਕੁੜੀ ਲੱਭੀ ਹੋਈ ਆ। ਪਰ ਵੇਖੋ ਨਾ ਭਾਜੀ, ਇੱਧਰ ਮੈਂ ਤੁਹਾਨੂੰ ਕੀ ਦੱਸਾਂ ਆਪਣੇ ਮੂੰਹੋਂ ਕਿ ਬਸ ਇੰਨੇ ਹੱਥ ਜੋੜਦੀ ਆ ਕਿ ਮੇਰੀ ਭੈਣ ਦਾ ਰਿਸ਼ਤਾ ਇੱਧਰ ਕਬੂਲ ਕਰਵਾ ਦਿਓ ਸਾਹਿਲ ਨਾਲ, ਨਹੀਂ ਤੇ ਮੇਰੀ ਭੈਣ ਦੀ ਇੱਜ਼ਤ ਰੁਲ ਜੇਗੀ ਬਸ।
ਭਾਜੀ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ।
ਕੀ ਸਮਝਣ ਦੀ ਕੋਸ਼ਿਸ਼ ਕਰਾਂ ਯਾਰ? ਨਾਲੇ ਮੈਂ ਵੀ ਕਹਿਣ ਡਿਆ ਵਾਂ, ਅੱਜ ਰਾਣਾ ਮੇਰੇ ਤੇ ਇੰਨਾ ਦਿਆਲ ਕਿਉਂ ਹੋਇਆ ਵਾ? ਜਿਹੜੀ ਗੱਲ ਕਹਿਣ ਦੀ ਹੈ ਨਾ ਕੁੜੀ। ਚੱਲ ਕੋਈ ਨਹੀਂ, ਮੈਂ ਸੋਚ ਵਿਚਾਰ ਕੇ ਤੁਹਾਨੂੰ ਦੱਸੂਗਾ ਵੀ ਕੀ ਕਰਨਾ ਵਾ।
ਭਾਜੀ, ਤੁਸੀਂ ਕਰਾਉਣਾ ਹੀ ਆ, ਭਾਵੇਂ ਉੱਧਰੋਂ ਕਰਾ ਦਿਓ, ਭਾਵੇਂ ਇੱਧਰੋਂ ਕਰਾ ਦਿਓ, ਤੁਹਾਡੀ ਵਾਹ ਵਾਹ ਖੱਟੀ ਜਾਣੀ ਆ।
ਅੱਛਾ।
ਇੱਥੋਂ ਕਰਾ ਦਿਓ।
ਵਾਹ ਵਾਹ ਖੱਟੀ ਜਾਣੀ ਹੈ। ਰਾਣੇ, ਉਧਰ ਕਿਰਾਏ ਦਾ ਤਾਂ ਮੈਨੂੰ ਫਾਇਦਾ, ਇੱਧਰ ਕਰਵਾਉਣ ਦਾ ਮੈਨੂੰ ਕੀ ਫਾਇਦਾ? ਅੱਗੇ ਕਿਹੜਾ ਮੈਨੂੰ ਕੋਈ ਫਾਇਦਾ ਹੋਇਆ ਵਾ?
ਕੋਈ ਗੱਲ ਨਹੀਂ ਭਾਜੀ, ਇੱਧਰ ਵੀ ਤੁਹਾਡਾ ਫਾਇਦਾ ਹੋ ਜਾਏਗਾ। ਬਸ ਤੁਸੀਂ ਸਾਡਾ ਸਾਥ ਦਿਓ ਤੇ ਆਹ ਰਿਸ਼ਤਾ ਬਸ ਇੱਧਰ ਹੀ ਹੋਣਾ ਚਾਹੀਦਾ।
ਚੱਲ ਕੁੜੀਏ, ਮੈਂ ਸੋਚ ਵਿਚਾਰ ਕੇ ਨਾ ਦੱਸਦਾ ਤੈਨੂੰ।
ਵੇਖੋ, ਮੈਨੂੰ ਇੰਨਾ ਪਤਾ ਵਾ ਕਿ ਮੰਮੀ ਜੀ ਨੂੰ ਬਸ ਤੁਸੀਂ ਮਨਾ ਸਕਦੇ ਜੇ। ਉਹਨਾਂ ਨੇ ਤੁਹਾਡੀ ਕਹੀ ਗੱਲ ਕੋਈ ਨਹੀਂ ਮੋੜਨੀ ਹੈਗੀ। ਬਾਕੀ ਸਾਡੀ ਨਹੀਂ ਸੁਣਦੇ ਹੈਗੇ।
ਭਾਜੀ, ਮੇਰੀ ਗੱਲ ਸੁਣੋ, ਗੁੱਸੇ ਰਾਜੀ ਆਪਾਂ ਬੇਸ਼ੱਕ ਬੜੀ ਵਾਰੀ ਹੋਏ ਹੋਈਏ, ਪਰ ਮੈਨੂੰ ਇੱਕ ਗੱਲ ਦਾ ਪਤਾ ਜੇ, ਸਾਡੇ ਘਰ 'ਚ ਤੁਹਾਡੀ ਬਹੁਤ ਜ਼ਿਆਦਾ ਚੱਲਦੀ ਜੇ, ਤੇ ਤੁਹਾਡਾ ਕਿਹਾ ਮੋੜਨਾ ਨਹੀਂ ਮਾਤਾ ਨੇ ਵੀ।
ਚੱਲ ਰਾਣੇ, ਮੈਂ ਕੁੜੀ ਦੇ ਮੂੰਹ ਵੱਲ ਵੇਖ ਕੇ ਨਾ ਕਰਦਾ ਵਾਂ ਗੱਲ ਤੇਰੀ ਸੱਸ ਨਾਲ। ਆਪਾਂ ਚੱਲਦੇ ਆਂ ਤੇਰੇ ਸੱਸ ਸਹੁਰੇ ਹੀ, ਠੀਕ ਹੈ? ਰਾਣੇ, ਇਹ ਤੇ ਮੰਨ ਗਿਆ ਨਾ ਤੂੰ ਵੀ ਘਰ ਦੇ ਵਿੱਚ ਭਾਈ ਇਹਦੀ ਚੱਲਦੀ ਆ?
ਭਾਜੀ, ਇਹੋ ਗੱਲ ਤੇ ਮੰਨਦੇ ਹਾਂ, ਤਾਂਹੀਓ ਤਾਂ ਤੁਹਾਡੀ ਸਿਫਾਰਿਸ਼ ਪਾਈ ਅਸੀਂ।
ਧੰਨਵਾਦ ਭਾਜੀ, ਜੇ ਤੁਸੀਂ ਇਹ ਰਿਸ਼ਤਾ ਕਰਾ ਦਿਓ ਨਾ ਤੇ ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਮੇਰੀ ਭੈਣ ਦੀ ਲਾਜ ਰਹਿ ਜੂਗੀ ਬਸ।
ਚਲੋ ਕੁੜੀਏ, ਕਰੋ ਤਿਆਰੀ ਤੁਸੀਂ। ਰਾਣੇ, ਚੱਲਦੇ ਆ ਤੇਰੇ ਸਹੁਰੇ, ਫਿਰ ਕਰਦੇ ਆ ਤੇਰੀ ਮਾਤਾ ਨਾਲ ਗੱਲ ਫਿਰ।
ਠੀਕ ਹੈ ਭਾਜੀ।
ਠੀਕ ਹੈ।
ਠੀਕ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਭਾਜੀ ਨੂੰ ਮਨਾ ਲਿਆ, ਨਹੀਂ ਤੇ ਭਾਜੀ ਤੇ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਗੇ।
ਮੈਂ ਤੈਨੂੰ ਕਿਹਾ ਸੀ ਨਾ, ਭਾਈਆ ਹੀ ਆ ਜਿਹੜਾ ਕੰਮ ਸੈੱਟ ਕਰ ਸਕਦਾ। ਬਾਕੀ ਮੇਰੀ ਗੱਲ ਸੁਣ, ਇੰਨਾ ਵੀ ਖੁਸ਼ ਹੋਣ ਦੀ ਲੋੜ ਨਹੀਂ ਆ। ਆਹ ਭਾਈਏ ਦੀਆਂ ਗੱਲਾਂ ਤੇ ਬਾਹਲਾ ਯਕੀਨ ਕਰਨ ਦੀ ਲੋੜ ਵੀ ਨਹੀਂ ਆ। ਪਤਾ ਨਹੀਂ ਕਿਹੜੇ ਵੇਲੇ ਫਿਰ ਜਾਵੇ। ਮੈਨੂੰ ਕਈ ਵਾਰ ਡਰ ਵੀ ਲੱਗਾ ਰਹਿੰਦਾ ਇਹ ਗੱਲ ਤੇ।
ਮੇਰੀ ਗੱਲ ਸੁਣੋ, ਜਿਹੜਾ ਕੰਮ ਉਹਨਾਂ ਨੇ ਕਰਨਾ ਨਹੀਂ ਨਾ ਹੁੰਦਾ, ਉਹ ਮੰਨਦੇ ਹੀ ਨਹੀਂ ਆ। ਮੇਰੇ ਹਿਸਾਬ ਨਾਲ ਤੇ ਇੱਥੇ ਮੰਨ ਗਏ ਆ ਤੇ ਹੁਣ ਕੰਮ ਕਰਾ ਕੇ ਛੱਡਣਗੇ ਮੰਮੀ ਕੋਲ। ਤੁਹਾਨੂੰ ਪਤਾ ਹੀ ਆ, ਮੰਮੀ ਤੇ ਇਹਨਾਂ ਦੇ ਕਹੇ ਤੋਂ ਬਿਨਾਂ ਕੋਈ ਕੰਮ ਵੀ ਨਹੀਂ ਕਰਦੀ। ਜੇ ਇਹਨਾਂ ਨੇ ਮੰਮੀ ਨੂੰ ਮਨਾ ਲਿਆ ਨਾ, ਤੇ ਫੇਰ ਰਿਸ਼ਤਾ ਹੋਇਆ ਹੀ ਸਮਝੋ। ਨਾਲੇ ਤੁਹਾਨੂੰ ਤੇ ਪਤਾ ਹੀ ਆ, ਸਾਡੀ ਇਹ ਮਜਬੂਰੀ ਬਣ ਗਈ ਆ, ਕੀ ਕਰੀਏ ਅਸੀਂ, ਅਸੀਂ ਵੀ ਮਜਬੂਰ ਹੋਏ ਪਏ ਆ। ਬਾਕੀ ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਮੇਰਾ ਇੰਨਾ ਸਾਥ ਦਿੱਤਾ, ਨਹੀਂ ਤੇ ਮੈਂ ਕੀ ਕਰਦੀ ਇਕੱਲੀ ਜਾਣੀ, ਮੇਰੀ ਤੇ ਕਿਸੇ ਨੇ ਨਹੀਂ ਸੁਣਨੀ। ਸਭ ਨੇ ਕਹਿਣਾ ਸੀ ਤੂੰ ਝੂਠ ਬੋਲਦੀ ਆ। ਹੁਣ ਵੇਖੋ, ਆਪਾਂ ਇਹ ਚੀਜ਼ ਕਿਸੇ ਨੂੰ ਦੱਸ ਵੀ ਨਹੀਂ ਸਕਦੇ, ਪਰ ਸਾਨੂੰ ਤੇ ਦੋਵਾਂ ਨੂੰ ਪਤਾ ਵਾ ਨਾ ਇਹ ਚੀਜ਼ ਦਾ। ਅਸੀਂ ਵਿਆਹ ਇਹਨਾਂ ਦਾ ਕਰਾਉਣਾ ਬਸ।
ਚੱਲ ਕੋਈ ਨਹੀਂ, ਦੇਖਦੇ ਆ ਭਾਈਆ ਕੀ ਕਰਦਾ ਹੁਣ ਗਾੜੀ। ਪਰ ਮੈਨੂੰ ਇੰਨਾ ਪਤਾ ਵਾ, ਚਲੋ ਦੇਖਦੇ ਆ ਕੀ ਹੁੰਦਾ ਵਾ।
ਮੰਮੀ, ਆ ਕੀ ਕਰੀ ਜਾਣ ਡੇ ਅੰਦਰ ਹਜੇ? ਇਹ ਕਿਹੜੀਆਂ ਗੱਲਾਂ ਕਰੀ ਜਾਂਦੇ ਅੰਦਰ?
ਇਹ ਉਹੀ ਗੱਲਾਂ ਕਰਨ ਡਈ ਆ, ਖਲਾਰਾ ਜਿਹੜਾ ਪਿਆ ਵਾ।
ਵਿਮਲ, ਸਾਹਿਲ ਕਿੱਧਰ ਗਿਆ?
ਉਹ ਬਸ ਹੁਣੇ ਬਾਹਰ ਤੱਕ ਗਿਆ ਸੀਗਾ। ਤੁਸੀਂ ਕੀ ਗੱਲਾਂ ਕਰਨ ਦੇ ਅੰਦਰ?
ਉਹ ਗੱਲਾਂ ਵੀ ਤੈਨੂੰ ਦੱਸ ਦਿੰਦਾ ਵਾਂ। ਮੈਂ ਨਾ ਯਾਰ ਰਾਣੇ ਨੂੰ ਲੈ ਕੇ ਨਾ ਤੇ ਸ਼ੰਮੀ ਨੂੰ ਲੈ ਕੇ ਉਹਦੇ ਸਹੁਰੇ ਹੁਣ ਚੱਲਿਆ ਵਾਂ। ਸਹੁਰੇ ਹੋ ਕੇ ਆਉਣਾ।
ਨਾ ਤੂੰ ਉਹਦੇ ਸਹੁਰੇ ਕੀ ਕਰਨ ਜਾਣਾ ਈ?
ਦੱਸ ਦੂੰਗਾ ਤੁਹਾਨੂੰ ਸਹੁਰੇ ਕਰਨ ਜਾਣਾ।
ਮੈਨੂੰ ਵੀ ਨਾਲ ਖੜ ਫਿਰ।
ਤੁਹਾਨੂੰ ਨਹੀਂ ਨਾਲ ਖੜਨਾ।
ਕਿਉਂ?
ਲੈ, ਤੁਸੀਂ ਇਕੱਲੇ ਕੀ ਕਰਨਾ ਉੱਥੇ?
ਉਹ ਸ਼ੰਮੀ ਨੇ ਤੇ ਰਾਣੇ ਨੇ ਹੀ ਜਾਣਾ ਵਾ। ਤੂੰ ਨਾ ਮੰਮੀ ਕੋਲ ਹੀ ਰਹਿ, ਠੀਕ ਆ?
ਕੋਈ ਉਲਟੀ ਸਿੱਧੀ ਹੋਰ ਨਾ ਗੱਲ ਕਰ ਆਇਓ।
ਉਹ ਮਾਤਾ, ਉਲਟੀ ਸਿੱਧੀ ਕਾਹਦੀ ਗੱਲ ਕਰੂੰਗਾ ਮੈਂ? ਜਵਾਈ ਤੇਰਾ ਨਾ ਬੜਾ ਸਿਆਣਾ ਵਾ, ਕਦੀ ਵੀ ਤੈਨੂੰ ਕਿਸੇ ਘਾਟੇ 'ਚ ਨਹੀਂ ਜਾਣ ਦਊਗਾ। ਤੇ ਮੈਂ ਹੋ ਕੇ ਆਉਣਾ ਫਿਰ।
ਚਲ ਠੀਕ ਹੈ।
ਰਾਣੇ, ਚਲੀਏ?
ਚਲੋ ਭਾਜੀ, ਚਲੋ।
ਦੱਸ ਮੰਮੀ, ਇਹਨਾਂ ਨੇ ਕੀ ਕਰਨਾ ਵਾ ਉੱਥੇ ਜਾ ਕੇ?
ਉਹ ਤੇ ਮੈਂ ਵੇਖਣ ਡਈ।
ਹੋਰ ਹੀ ਨਾ ਕੋਈ ਪੰਗਾ ਖੜਾ ਕਰ ਦੇਣ ਉੱਥੇ ਜਾ ਕੇ। ਇਹਦਾ ਅਗਲਿਆਂ ਦੇ ਸਹੁਰੇ ਜਾ ਕੇ ਕੀ ਮਤਲਬ ਆ?
ਮੈਂ ਕਿਹਾ ਮੈਨੂੰ ਨਾਲ ਲੈ ਜਾਓ, ਮੈਂ ਸਾਂਭ ਲੂੰਗੀ, ਮੈਂ ਸਭ ਕੁਝ ਸੁਣਿਆ ਉਦਣ ਕੀ ਹੋਇਆ ਕੀ ਨਹੀਂ। ਇਹ ਆਂਦਾ ਮੰਮੀ ਤੁਸੀਂ ਕੀ ਕਰਨਾ, ਮੇਰੇ ਤੇ ਵਿਸ਼ਵਾਸ ਕਰੋ।
ਹੋਰ ਭੂਏ ਚੜਾਓ।
ਇਹ ਤੇ ਭੂਏ ਚੜਾਉਣ ਵਾਲੀ ਕਾਹਦੀ ਗੱਲ ਹੈ ਨੀ?
ਨਹੀਂ ਤੇ ਇਕੱਲੇ ਜਾਣ ਦਾ ਕੀ ਮਤਲਬ? ਮੈਨੂੰ ਤੇ ਲੈ ਜਾਂਦੇ ਘੱਟੋ ਘੱਟ।
ਤੇ ਕੋਈ ਨਹੀਂ, ਬਹਿ ਚੁੱਪ ਕਰਕੇ। ਮੇਰੀ ਸੁਣ ਗੱਲ, ਮੇਰਾ ਜਵਾਈ ਬੜਾ ਸਿਆਣਾ ਆ, ਉਹਨੇ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ, ਉਹਨਾਂ ਦੀਆਂ ਗੱਲਾਂ 'ਚ ਨਹੀਂ ਆਉਂਦਾ ਉਹ। ਸਹੀ ਕਰਕੇ ਆਊਗਾ ਜੋ ਵੀ ਕਰਕੇ ਆਊਗਾ। ਤੂੰ ਐਵੇਂ ਬਹੁਤੀਆਂ ਗੱਲਾਂ ਨਾ ਕਰਿਆ ਕਰ। ਚੰਗੇ ਭਲੇ ਨੂੰ ਤੂੰ ਗੱਲਾਂ ਕਰਦੀ ਰਹਿੰਦੀ।
ਮੰਮੀ, ਮੈਨੂੰ ਪਤਾ ਵਾ ਜਿੰਨਾ ਕੁ ਸਿਆਣਾ ਤੁਹਾਡਾ ਜਵਾਈ।
ਤੈਨੂੰ ਮੈਂ ਕਿਹਾ ਨਾ, ਤੂੰ ਚੁੱਪ ਕਰਕੇ ਰਿਹਾ ਕਰ, ਬਹੁਤਾ ਬੋਲਿਆ ਨਾ ਕਰ, ਉਹਨੂੰ ਕੁਛ ਨਾ ਬੋਲਿਆ ਕਰ ਮੇਰੇ ਹੁੰਦਿਆਂ।
ਸਤਿ ਸ਼੍ਰੀ ਅਕਾਲ ਭੂਆ ਜੀ। ਹਾਂਜੀ, ਮੈਂ ਠੀਕ ਹਾਂ, ਤੁਸੀਂ ਸੁਣਾਓ, ਠੀਕ ਹੋ? ਹਾਂਜੀ, ਨਹੀਂ ਆਵਾਜ਼ ਠੀਕ ਆ, ਉਹ ਬਸ ਬੀਪੀ ਜਿਹਾ ਥੋੜਾ ਲੋ ਹੋਇਆ ਸੀ। ਨਹੀਂ ਨਹੀਂ, ਫਿਕਰ ਕਾਹਦਾ ਕਰਨਾ ਵਾ। ਅੱਛਾ, ਮੇਰੀ ਗੱਲ ਸੁਣੋ, ਮੈਂ ਤੇ ਰਾਜੂ ਭਾਜੀ ਤੇ ਰਣਜੀਤ ਤੁਹਾਡੇ ਵੱਲ ਆਉਣ ਲੱਗੇ ਆ। ਹਾਂਜੀ, ਕੰਮ ਆ ਥੋੜਾ। ਭੂਆ ਜੀ, ਮੈਂ ਤੁਹਾਨੂੰ ਦੱਸਦੀ ਆ।
ਹਾਂ, ਦੱਸ। ਜੀਜਾ ਤੇਰਾ? ਹਾਂ। ਨਹੀਂ, ਉਹ ਤਾਂ ਬੜਾ ਲਾਲਚੀ ਓ। ਤੂੰ ਉਹਨੂੰ ਕਾਹਤੋਂ ਕਹਿ ਦਿੱਤਾ ਈ ਕਿ ਰਿਸ਼ਤਾ ਕਿ ਉਹ ਕਰਵਾਵੇ? ਤੂੰ ਲੈ ਕੇ ਆ ਜਾ ਭਾਵੇਂ ਬੇਸ਼ੱਕ। ਮੇਰੀ ਗੱਲ ਸੁਣ ਲਾ, ਭੈਣ ਜੀ ਨੇ ਬਿਲਕੁਲ ਨਹੀਂ ਮੰਨਣਾ। ਨਾ, ਨਾ, ਉਹਨਾਂ ਨੇ ਮੰਨਣਾ। ਸਾਨੂੰ ਭਲਾ ਪਤਾ ਨਹੀਂ ਹੈਗਾ ਕਿੰਨਾ ਲਾਲਚ ਉਹਦੇ ਵਿੱਚ, ਜਦੋਂ ਤੇਰਾ ਵਿਆਹ ਹੋਇਆ ਸੀ, ਕੀ ਕੁਝ ਸਾਨੂੰ ਗੱਲਾਂ 'ਚ ਸੁਣਾਇਆ ਸੀ ਉਹਨੇ। ਨਾ, ਇਹ ਕੰਮ ਬਿਲਕੁਲ ਨਹੀਂ ਹੋਣਾ। ਉਹਨਾਂ ਨੇ ਕੁਝ ਵੀ ਨਹੀਂ ਦੇਣਾ, ਤੈਨੂੰ ਮੈਂ ਦੱਸਾਂ। ਜੋ ਬਣਦਾ ਹੋਏਗਾ, ਉਹੀ ਦਵਾਂਗੇ। ਹਾਂ।
ਕਿਹਦੇ ਨਾਲ ਪਈ ਗੱਲ ਹੁੰਦੀ?
ਸ਼ੰਮੀ ਨਾਲ ਭੈਣ ਜੀ।
ਅੱਛਾ।
ਉਹ ਆਉਣ ਲੱਗੇ ਆ।
ਅੱਛਾ, ਹੈਲੋ।
ਹਾਂ ਸ਼ਮੀ ਬੇਟੇ, ਕੀ ਹਾਲ ਨੇ? ਤੂੰ ਜਿਹੜੀ ਵੀ ਗੱਲ ਕਰਨੀ ਨਾ ਪੁੱਤਰ, ਇੱਥੇ ਆ ਕੇ ਗੱਲ ਕਰ। ਹਾਂ, ਕੋਈ ਨਹੀਂ, ਮੈਂ ਘਰ ਹੀ ਹਾਂ, ਆ ਜਾ, ਇੱਥੇ ਆ ਕੇ ਗੱਲ ਕਰੋ। ਠੀਕ ਆ। ਕੀ ਵੀ ਕਹਿੰਦੀ ਸੀ ਸ਼ੰਮੀ?
ਭੈਣ ਜੀ, ਕੁਝ ਨਹੀਂ, ਉਹਨੇ ਵਿਆਹ ਵਾਸਤੇ ਆਪਣੇ ਜੀਜੇ ਨੂੰ ਕਿਹਾ ਹੈਗਾ ਕਿ ਮੈਂ ਆਪਣਾ ਆਖੇ ਜੀਜਾ ਲੈ ਕੇ ਆਂਡੀ ਆ, ਉਹ ਤੁਹਾਡੇ ਨਾਲ ਸਾਰੀ ਗੱਲਬਾਤ ਕਰੂਗਾ। ਮੇਰੀ ਭਤੀਜੀ ਨੇ ਤਰਲੇ ਮਾਰੇ ਪਤਾ ਕਿੰਨਾ ਉਹਦੇ ਅੱਗੇ ਕਿ ਵਿਆਹ ਕਰਵਾ ਦਿਓ, ਵਿਆਹ ਕਰਵਾ ਦਿਓ। ਉਹ ਵੀ ਸਿਮਰਤ ਕਰਕੇ ਤਰਲੇ ਮਾਰੇ ਸਾਰੇ ਮੇਰੀ ਕੁੜੀ ਨੇ।
ਤੇ ਕੋਈ ਗੱਲ ਨਹੀਂ, ਆ ਜਾਣ, ਜਿਹੜੀ ਗੱਲ ਕਰਨੀ ਆ ਕੇ ਬਹਿ ਕੇ ਕਰ ਲੈਣ।
ਭੈਣ ਜੀ, ਤੁਹਾਨੂੰ ਪਤਾ ਨਹੀਂ?
ਹੂੰ। ਕੀ?
ਉਹਨਾਂ ਦੇ ਜਵਾਈ ਕਿੰਨਾ ਲਾਲਚੀ ਹੈਗਾ, ਉਹਨੇ ਸੋਨੇ ਦੀ ਗੱਲ ਕਰਨੀ ਆ। ਤੁਹਾਨੂੰ ਪਤਾ ਤੇ ਹੈਗਾ ਸ਼ੰਮੀ ਦੇ ਵਿਆਹ 'ਚ ਆਪਾਂ ਮੁੰਦਰੀ ਪਾਈ ਸੀ ਤੇ ਕਿੱਦਾਂ ਨਖਰੇ ਕਰਦਾ ਸੀ, ਆਹ ਮੁੰਦਰੀ ਅਖੇ ਹਵਾ 'ਚ ਉੱਡਣ ਵਾਲੀ ਆ।
ਤੂੰ ਫਿਕਰ ਨਾ ਕਰ, ਮੇਰੀ ਧੀ ਵਾਸਤੇ ਜੋ ਮੇਰੇ ਕੋਲ ਵੱਧ ਤੋਂ ਵੱਧ ਹੋਏਗਾ ਮੈਂ ਕਰਨਾ ਹੈ। ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਜ਼ਿਆਦਾ।
ਮੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ?
ਹਾਂ, ਨਹੀਂ ਫਿਰ ਤੂੰ ਕੀ ਚਾਹੁੰਦੀ ਕਿ ਹੁਣ ਅਸੀਂ ਸਿਮਰਤ ਨੂੰ ਕੋਈ ਚੀਜ਼ ਨਾ ਪਾਈਏ?
ਪਰ ਭੈਣ ਜੀ, ਹਜੇ ਤਾਂ ਰਿਸ਼ਤੇ ਦੀ ਗੱਲ ਉਹ ਪੱਕੀ ਹੋਈ ਵੀ ਨਹੀਂ।
ਹਾਂ, ਤੇ ਹੋ ਜਾਏਗੀ, ਨਹੀਂ ਹੋਈ ਤੇ।
ਮਤਲਬ ਜੋ ਉਹ ਕਹਿਣਗੇ ਤੁਸੀਂ ਕਰ ਦੋਗੇ?
ਤੇ ਕਰ ਦਾਂਗੇ, ਫਿਰ ਕੀ ਹੋ ਗਿਆ?
ਉਹ ਕਿਉਂ ਭੈਣ ਜੀ?
ਕਿਉਂ? ਮੇਰੀ ਕੁੜੀ ਹੈ, ਮੈਨੂੰ ਪਤਾ ਮੈਂ ਕੀ ਕਰਨਾ।
ਕਿਉਂ ਦਾ ਕੀ ਮਤਲਬ? ਤੁਹਾਡੀ ਕੁੜੀ?
ਹਾਂ।
ਤੁਹਾਡੀ ਕੁੜੀ ਕਦੋਂ ਦੀ ਹੋ ਗਈ ਭੈਣ ਜੀ?
ਜੋ ਵੀ ਹੈ, ਮੈਨੂੰ ਪਤਾ ਨਾ ਮੈਂ ਆਪਣੀ ਧੀ ਦਾ ਕਿਵੇਂ ਕਰਨਾ, ਉਹਨੂੰ ਕਿਵੇਂ ਖੁਸ਼ ਰੱਖਣਾ ਹੈ। ਮੇਰੀ ਧੀ ਕਿੱਦਾਂ ਖੁਸ਼ ਰਹਿ ਸਕਦੀ ਹੈ, ਮੈਂ ਉਹਦੀ ਖੁਸ਼ੀ ਵੇਖਣੀ ਹੈ ਬਸ।
ਖੁਸ਼ੀ?
ਹਾਂ।
ਆ ਸਮਾਨ ਦੇ ਕੇ, ਦਾਜ ਦੇ ਕੇ ਖੁਸ਼ੀ ਹੋ ਜਾਊਗੀ?
ਮੈਨੂੰ ਨਹੀਂ ਪਤਾ ਇਸ ਗੱਲ ਨਾਲ। ਜੇ ਇਹ ਸਭ ਚੀਜ਼ਾਂ ਦੇ ਕੇ ਉਸ ਘਰ 'ਚ ਉਹਨੂੰ ਇੱਜ਼ਤ ਮਾਨ ਸਭ ਕੁਝ ਮਿਲੇਗਾ ਤਾਂ ਆਪਾਂ ਦੇਵਾਂਗੇ।